ਬਾਹਰ ਤੁਹਾਡੀ ਵੀਡੀਓ ਜਾਂਦੀ ਹੈ, ਤੁਹਾਡੀ ਬਹੁਤ ਵਧੀਆ ਤਰੱਕੀ ਹੋਊਗੀ। ਹਾਂ, ਕਿਹੜਾ ਉਹ ਮੁੰਡਾ ਬੱਕਰਾ ਵੇਚਣ ਵਾਲਾ? ਗੱਲ ਸੁਣ ਲੈ, ਦੇ ਦੇ ਤੂੰ ਅੱਜ ਝਲਕ ਬੋਚ ਲੈ, ਤੇਰੀ ਬੜੀ ਚੜਾਈ ਹੋਊਗੀ। ਇਹਦੇ ਬੱਚੇ ਤੇਰੇ ਘਰੇ ਹੋਣਗੇ ਮੇਰੇ ਖਿਆਲ ਦੋ ਚਾਰ।
ਹੈਗੇ ਬੱਚੇ।
ਬਸ ਅੱਜ ਇਹ ਬੱਕਰਾ ਵੇਚ ਲੈ, ਫਿਰ ਤੇਰੀ ਪੂਰੀ ਪ੍ਰਮੋਸ਼ਨ ਕਰੂੰਗੀ। ਇਹ ਬੋਕ ਦੇ ਬੱਚੇ ਨੇ ਭਾਈ, ਬਹੁਤ ਵਧੀਆ ਬੱਕਰੇ ਨੇ। ਅੱਜ ਇਹ ਬੰਦਾ ਇੰਨੇ ਦਾ ਬੱਕਰਾ ਵੇਚ ਕੇ ਗਿਆ। ਅੱਜ ਦੇ ਟਾਈਮ ਨਾਲ ਵਿਕੂ। ਤਿਉਹਾਰ ਇਹਨਾਂ ਦਾ ਦੂਰ ਹੈ, ਤਿਉਹਾਰ ਇਹਨਾਂ ਦਾ ਦੂਰ ਪਿਆ ਜੇ, ਤਿਉਹਾਰ ਨਹੀਂ ਲਵੇ ਨੇੜੇ।
ਬਾਕੀ ਕਮਾਈ ਦੇ ਵੀ ਕਰ ਲਈ ਇਹਨੇ, ਬੱਚੇ ਬੁੱਚੇ ਬਹੁਤ ਲੈ ਲਏ। ਛੇ ਮਹੀਨੇ ਪਏ ਆ ਜੇ।
ਛੇ ਮਹੀਨੇ ਤਿਉਹਾਰ ਦੇ ਪਏ ਨੇ, ਮਸ਼ੀਨ ਲਾ ਕੇ ਕੁਰਬਾਨੀ ਕਰਨਾ ਇਹਨਾਂ ਨੇ।
ਜਾਕਿਰੋ
ਤਿੰਨ ਤਿੰਨ ਮਹੀਨੇ ਤਿੰਨ ਮਹੀਨੇ ਸਰਵ ਨਹੀਂ ਕਰਨਾ ਮਸ਼ੀਨ ਲੱਗੀ ਦੇ।
ਕਿਉਂ ਜੀ? ਹਾਂ, ਇਹ ਆਲਾ ਫੜ ਬੱਤੀ ਹਜ਼ਾਰ ਦਾ ਵੇਚ,
ਤਿੰਨ ਮਹੀਨੇ ਕਿੰਨਾ ਕੀ ਤਿਆਰ ਕਰ ਲੂਗਾ ਇਹ?
ਨਹੀਂ ਜੀ, ਨਹੀਂ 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 ਨਹੀਂ
ਦੇ ਭਾਈ, ਹੁਣ ਤੇਰੇ ਐਂਡ ਆ ਗਈ ਬੱਕਰੇ ਦੀ ਤੇ
ਐਂਡ ਆ ਗਈ।
ਨਹੀਂ ਜੀ, ਕੋਈ ਨਹੀਂ, ਆਪਣੇ ਖਰੇ ਕੜਾਏ ਲੈ ਜਾਵਾਂਗੇ ਕੋਈ।
ਉਹ ਤੇਰਾ ਦਾਣੀ ਜੀ।
ਤੂੰ ਮੇਰੀ
ਰਾਜੂ, ਤੂੰ ਪਾਈ ਜਾਂਦਾ, ਇਹ ਬੋਲਦਾ ਹੀ ਨਹੀਂ ਪਿਆ।
ਨਹੀਂ ਜੀ,
ਗੂੰਗਾ ਬਣਿਆ ਫਿਰ
ਰਾਜੂ ਪਾਈ ਨਹੀਂ ਬਿਲਕੁਲ।
ਮੂੰਗੀ ਕੀ ਤਰ੍ਹਾਂ
ਨਹੀਂ ਨਹੀਂ, ਕੋਈ ਨਹੀਂ ਜੀ, ਗੁੰਗੇ ਸਹੀ।
ਹਾਂ,
ਫਿਰ ਫਿਰ ਤੂੰ ਐ ਮੇਰਾ ਤੂੰ ਦੁਸ਼ਮਣ ਨਹੀਂ।
ਮੂੰਗੀ ਕਿਤੇ
ਉਹੀ ਤੇ ਉਹੀ ਦੇ ਦੇਣੇ ਵੀਰੇ,
ਸਾਈਡ ਚ ਲੈ ਜਾ, ਸਾਈਡ ਚੋਂ।
ਐ ਨਹੀਂ ਲੈਣਾ, ਐ ਨਹੀਂ ਲੈਣਾ।
ਫਿਰ ਉਹ ਦੇ ਦੇਣੇ ਅਸੀਂ ਤਾਂ ਫਿਰ ਤਿੰਨ ਸਾਲ ਉਹ ਸਾਹਮਣੇ ਇਹਨੂੰ
ਸਾਂਭੇਗਾ ਨਹੀਂ, ਹੋਰ ਕੌਣ ਸਾਂਭੂਗਾ? ਪੈਸੇ ਤੂੰ ਨਹੀਂ ਵੱਟੇਗਾ।
ਪਾਲੇ ਪਾਲੇ ਇਹਨੂੰ।
ਨਾ ਪਾਲ, ਅਸੀਂ ਵੀ ਪਾਲਦੇ ਆਂ। ਤਾਂ ਰਾਹ ਜਾਂਦੀਆਂ ਭੈਣ ਦੀਆਂ ਲੌੜੀਆਂ ਮਿੰਟ 'ਚ ਮਰ ਜਾਂਦੀਆਂ ਨੇ ਸੜਕ ਤੇ।
ਫਰੀ ਤਾਂ ਨਹੀਂ ਫਰੀ ਤਾਂ ਨਹੀਂ ਫਰੀ ਤਾਂ ਨਹੀਂ
ਮਾੜੇ ਜਿਹਾ ਕਾਗਜ਼ ਤੋਂ ਡਰ ਗਈਆਂ, ਢੇਰੀ ਦੇ ਢੇਰੀ ਵੀਹ ਵਾਰੀ ਬੱਸਾਂ ਥੱਲੇ ਸਾਡੀਆਂ ਬੱਕਰੀਆਂ ਮਰੀਆਂ ਨੇ।
ਬਿਲਕੁਲ।
ਫਿਰ ਕੀ ਹੁੰਦਾ, ਤਾਂ ਮਰਨਾ ਜੰਮਣਾ ਬਣਿਆ।
ਮੋਬਾਈਲ ਹੈ ਕਿਤਾ
ਸਹੀ ਹੈ,
ਸਾਹ ਭਰੀਆਂ ਖੱਲਾਂ ਦਾ ਕੀ ਤਵਾਰ ਹੈ ਓਏ? ਤੇਰਾ ਮੇਰਾ ਤਵਾਰ ਨਹੀਂ। ਪਤਾ ਕੀ ਹੋ ਸਕਦਾ? ਮੈਨੂੰ ਇੱਕੋ ਹੀ ਦੱਸ ਦੇ, ਇਦੂ ਘੱਟ ਦੇਣਾ ਨਹੀਂ।
ਬਈ ਸੱਤਰ ਹਜ਼ਾਰ ਰੁਪਏ ਮੰਗਦੇ ਆ, ਉਹ ਬੋਲੀ ਜਾਂਦੇ।
ਸੱਤਰ ਤਾਂ ਤੂੰ ਕਿੰਨੇ ਮਹੀਨਿਆਂ ਦਾ ਮੰਗਦਾ? ਸੱਤਰ ਦੇਤਾ ਕਿਸੇ ਨੇ?
ਮੂੰਹ ਮੰਗਿਆ ਤਾਂ ਮੌਤ ਹੀ ਨਹੀਂ ਭਰਾ।
ਦਿੱਤਾ ਕਿ ਦਿੱਤੇ ਵਿਕਾਊ ਹੀ ਨਹੀਂ ਕਰਿਆ।
ਚੱਲ ਛੱਡੋ ਪਰਾਂ ਫਿਰ, ਧੱਕਾ ਥੋੜੀ ਹੈ।
ਸੱਤਰ ਸੱਤਰ ਕਰਦਾ ਕਰਦਾ ਬੱਕਰਾ ਕਰ ਲੇਗਾ ਬੁੜਾ, ਜਮੀ ਹਾਰ ਜੂਗਾ ਇਹ, ਦੰਦ ਸਿੱਟ ਜੂ, ਫਿਰ ਕਿਸੇ ਨੇ ਨਹੀਂ ਲੈਣਾ। ਬੁੜੇ ਬੰਦੇ ਨੂੰ ਵੀ ਰੋਟੀ ਨਹੀਂ ਛੇਤੀ ਬੁੜੀਆਂ ਦਿੰਦੀਆਂ, ਕਹਿੰਦੇ ਪਰਾਂ ਮਰਨ ਕੁੱਤਿਆਂ ਦਿਆ, ਪਰਾਂ ਬਹਿ ਜਾ ਜਾ ਕੇ, ਕਿੱਥੇ ਦੁੱਖ ਦਿੰਦੇ। ਕਿਉਂ ਜੀ?
ਸਹੀ ਹੈ, ਬਿਲਕੁਲ ਸਹੀ ਹੈ ਰਾਜੂ।
ਜਵਾਨ ਨੂੰ ਰੋਟੀ ਦਿੰਦੀਆਂ ਨੇ ਇਹ ਜਿਹੇ ਨੂੰ ਕਵੀਤੀਆਂ ਗਾਨੀ ਵਾਲੇ ਗਾਨੀ।
ਬੋਲੀ ਲੱਗਦੀ ਵੀ ਬੋਲੀ ਰਾਜੂ। ਨਹੀਂ ਬੋਲੀ ਲੱਗਦੀ ਬਈ, ਬੋਲੀ ਲੱਗਦੀ
ਆ ਢੋਲ ਢੋਲ ਢੋਲ।
ਓਏ ਤੇਰੇ ਬੱਕਰਾ ਦਾ
ਚੱਲ ਹੋਰ ਲਾ ਦੇ ਰਾਜੂ।
ਹਾਂ,
ਹਾਂ,
ਇਹਦੇ ਨਾਲ ਗੱਲ ਕਰਾਂ।
ਉਹ ਬਈ ਜੇ ਵੇਚਣਾ ਤਾਂ ਰਾਹ ਦੇ, ਇੰਨੇ ਦਾ ਦੇਣਾ ਸੱਤਰ ਮੰਗ ਕੇ ਨਾ ਖੜ, ਇੱਕ ਰਾਹ ਦੇ ਬੰਦੇ ਨੂੰ, ਫੇਰ ਤਾਂ ਬੰਦਾ ਪੈਸਾ ਲਾਵੇ।
ਆ ਇੱਕ ਜਗ੍ਹਾ ਪੈਰ ਨਾ ਮਾੜੇ ਖੜਾ।
ਬਈ ਪਚਵੰਜਾ ਹਜ਼ਾਰ ਤੋਂ ਘੱਟ ਨਹੀਂ।
ਹਾਂ, ਇੱਥੇ ਰਾਹ ਦੇ ਫੇਰ ਤਾਂ ਹੁੰਦਾ ਸਵਾਦ।
ਹਾਂ, ਲੈ ਹੋਈ ਨਾ ਗੱਲ ਸਿਰੇ ਦੀ।
ਓ ਭਾਈ,
ਇਹਨੇ ਮੰਗ
ਖੜਾ ਹੈ ਤੂੰ
ਓ ਰਾਜੂ, ਪੈਂਤੀ ਹਜ਼ਾਰ ਦਾ ਬੱਕਰਾ ਦੇਣਾ ਹੈ।
ਲਿਆ।
ਨਹੀਂ ਜੀ, ਨਹੀਂ।
ਖਿੱਲਰ ਜਮਲ ਪੈਸੇ
ਖੜ ਜਾ ਓਏ,
ਹੂੰ, ਗਲਤ ਨਹੀਂ।
ਖੜ ਜਾ,
ਓਏ ਤੂੰ ਜਾ
ਚੁੱਪ ਕਰ।
ਖੜ ਜਾ ਕੋਕਾ, ਖੜ ਜਾ,
ਤੈਂ
ਦੇਣਾ ਤੇ ਜ਼ਰੂਰੀ ਨਹੀਂ ਨੇ।
ਖੜ ਜਾ।
ਉਹੀ ਚਾੜਤਾ, ਮੈਂ ਤਾਂ ਚੌਂਤੀ ਕਹਿਣ ਲੱਗਿਆ ਤੀ ਯਾਰ।
ਤੂੰ ਜਾ।
ਉਹ ਖੜ ਜਾ, ਖੜ ਜਾ।
ਐਂਡ ਆ ਗਿਆ ਯਾਰ ਰਾਜੂ, ਐਂਡ ਆ ਗਿਆ।
ਖੜ ਜਾ ਦੋ ਮਿੰਟ,
ਇਹ ਦਿਨ ਧਾਰੇ ਲੱਗਣੇ ਨੇ ਉਸਤਾਦ।
ਉਹ ਖੜੋ ਜਾ, ਖੜੋ ਜਾ ਜ਼ਾਕਿਰ, ਖੜੋ ਜਾ।
ਖੜ ਜਾ ਦੋ ਮਿੰਟ। ਇਹਨੇ ਮੰਗ ਲਿਆ
ਆ ਖੜੇ।
ਹੁਣ ਤੂੰ ਮੰਗ ਸਕਦਾ, ਤੂੰ ਇਹ ਕਿਉਂ ਮੰਗਿਆ ਬੱਕਰਾ
ਪਚਵੰਜਾ।
ਹਾਂ, ਐਵੇਂ ਕੋਈ ਅਗਲਾ ਅਗਲਾ ਮੇਰਾ ਸੇ ਮੰਗਦਾ ਪੈਸੇ,
ਭੁੱਲ ਗਏ? ਔਰ ਰਾਜੂ ਮੰਗਦਾ ਬਸੀ ਨਾ ਅਗਲੇ ਵਾਸਤੇ, ਤੂੰ ਪੈਂਤੀ ਹਜ਼ਾਰ ਕਿਉਂ ਮੰਗਿਆ?
ਹੁਣ ਤੂੰ ਇੱਥੇ ਆ।
ਅਗਲਾ ਹੀ ਮੇਰਾ ਸੇ
ਚੱਲ ਕੋਈ ਨਹੀਂ, ਕੋਈ ਨਹੀਂ,
ਕਰਾ ਕੇ ਕਰੇ।
ਮੇਰਾ ਸੇ ਮੰਗਦਾ।
ਓਏ ਛੱਡੋ, ਚਲੋ ਖੜ ਜਾ ਯਾਰ, ਕੋਈ ਨਹੀਂ, ਕੋਈ ਨਹੀਂ, ਓਕੇ ਖੜ ਜਾ ਯਾਰ, ਕੋਈ ਕੋਈ ਗੱਲ ਨਹੀਂ।
ਵੇਖ ਲਾ।
ਇਹਨੇ ਮੰਗ ਲਿਆ ਪਚਵੰਜਾ, ਠੋਕਤਾ ਮੰਜਾ।
ਹਾਂ,
ਹੁਣ ਟੁੱਟੂਗਾ ਸਕੰਜਾ।
ਭਾਵੇਂ ਮਰ
ਦੇਣਾ ਬੱਕਰਾ, ਦੇਣਾ ਬੱਕਰਾ, ਦੇਵੇਂਗਾ?
ਹਾਂ, ਦੇਣਾ ਹੀ ਬੱਕਰਾ। ਹਾਂ, ਦੇਣਾ ਹੈ। ਦੇਵਾਂਗੇ।
ਬੜੇ ਦਲੀਪ ਦੀ ਸਹੁੰ ਤੈਨੂੰ ਜੇ ਬੱਕਰਾ ਨਾ ਦੇਵੇਂ। ਹੁਣ ਬੜਾ ਦਲੀਪ ਦੇਖ ਲਓ ਤੁਹਾਡੇ ਚ ਕਿਹੜਾ ਉੱਚਾ ਜਾ ਉਰੇ।
ਉਹ ਪਿੱਛੇ ਖੜਾ, ਪਿੱਛੇ ਖੜਾ, ਪਿੱਛੇ ਖੜਾ।
ਆ ਰਿਹਾ।
ਅਰੇ ਅਰੇ ਅਰੇ, ਲੰਮੇ ਲੰਮੇ ਦੋ ਹੀ ਖੜੇ ਆ।
ਓ ਮਿੱਤਾ ਲੰਬੂ ਆ। ਦੋ ਖੜੋਤੇ, ਤੀਜਾ ਤੀਸਰਾ ਖੜੋਤਾ।
ਆਓ ਖੜਾ ਓਏ, ਆਓ ਖੜਾ ਟੋਪੀ ਵਾਲਾ।
ਆ ਰਿਹਾ ਟੋਪੀ ਵਾਲਾ ਰਾਜੂ ਆ ਰਿਹਾ।
ਲੈ ਖਾ ਲੈ, ਦੇ ਨਾ ਦੇਈਂ, ਮੈਂ ਤੈਨੂੰ ਮੁੱਲ ਲਾ ਕੇ ਜਾਊਂ ਬੱਕਰੇ ਦਾ। ਉਹ ਨਹੀਂ ਲਊ ਤਾਂ ਮੇਰੇ ਗਲ 'ਚ ਰੱਸਾ ਪਊਗਾ ਹੀ ਪਊ ਨਾ ਪਊ?
ਖਲੋਤੇ ਆ ਲੈਣ ਵਾਲੇ। ਬਿਲਕੁਲ
ਪਾਉ, ਬਿਲਕੁਲ ਪਾਉ।
ਹਾਂ, ਜੇ ਤਾਂ ਕੋਈ ਮੇਰੀ ਇੱਜ਼ਤ ਰੱਖਣ ਵਾਲਾ ਸੂਰਮਾ ਜੰਮ ਪਿਆ ਰੋੜਾਂ ਵਾਲੀ ਤਾਂ ਰੱਖੂਗਾ, ਨਹੀਂ ਫਿਰ ਮੈਂ ਤਾਂ ਲੈ ਕੇ ਜਾਊਂਗਾ ਹੀ।
ਖਲੋਤੇ ਆ ਲਵਣ ਵਾਲੇ।
ਪੂਰਾ ਕਰ, ਜੇ ਕਰੇਗਾ ਹੱਲ ਤਾਂ ਵਜਾਊਂ ਟੱਲ।
ਹੱਥ ਕਰ, ਹੱਥ ਕਰ।
ਮੈਂ ਮੁੜ ਕੇ ਤੇਰੇ ਬੱਕਰੇ ਤੇ ਨਹੀਂ ਆਉਂਦਾ, ਜਿਵੇਂ ਉਹ ਬਾਈ ਨੂੰ ਕਹਤੀ ਤੇਰੇ ਬੱਕਰੇ ਤੇ ਨਹੀਂ ਮੈਂ ਆਉਂਦਾ, ਇਹਨੂੰ ਦਵਾਇਆ। ਲੈ ਬੱਕਰਾ ਵੇਚਤਾ ਤੇਰਾ।
ਰਾਜੂ ਥੋੜਾ ਮੋਟਾ ਪਾ ਦੀ ਉੱਤੇ, ਵੈਸਾ ਆਪਣੇ ਨਹੀਂ ਚੱਲਦਾ।
ਕੱਚੀਆਂ ਪੱਕੀਆਂ ਜਿਹੀਆਂ ਮੈਂ ਗੱਲਾਂ ਨਹੀਂ ਕਰਦਾ ਫੁੱਦੂ ਦੀਆਂ।
ਨਬੇੜ ਦੇ, ਨਬੇੜ ਦੇ, ਨਬੇੜ ਦੇ, ਤੂੰ ਨਬੇੜ ਦੇ।
ਆ ਨਵੇੜ ਦੀ ਇੱਕੇ ਇੱਕੇ ਰਾਜੂ ਆ ਰਿਹਾ ਪਰ।
ਨਮੇੜਤਾ ਬੱਕਰਾ ਤੇਰਾ, ਨਵੇੜਤਾ, ਠੀਕ ਹੈ? ਦਈ ਨਾ ਦਈ, ਸੈਂਤੀ ਹਜ਼ਾਰ ਦਾ ਚੱਕ।
ਛੱਡ ਦੇ ਬੱਕਰਾ, ਛੱਡ ਦੇ ਯਾਰ। ਜਾ, ਹੋ ਗਿਆ ਬੱਕਰਾ, ਲੈ ਜਾ, ਜਾ, ਬੱਕਰਾ ਹੋ ਗਿਆ, ਜਾ ਲੈ ਜਾ।
ਹੋ ਚੱਕ।
ਚੱਕ।
ਬਸ ਜਾ, ਲੈ ਜਾ ਬੱਕਰਾ, ਪੈਸੇ ਗਿਣਾ।
ਰਾਜੂ।
ਦਲਾਲ ਹਰੇਕ ਬਣ ਜਾਂਦਾ ਹੈ, ਪਰ ਇਹ ਕੇਸ ਨਿਬੇੜਨ ਦਾ ਪਤਾ ਨਹੀਂ ਕਿਸੇ ਨੂੰ ਵੀ ਕਿਵੇਂ ਨਿਬੜੂਗਾ।
ਔਰ ਇਹ ਅੱਜ
ਹਾਂ
ਹੁਣ ਨੱਚ ਕੇ ਹਾਲ ਰਾਜੂ।
ਯਾਰ।
ਚੱਕ ਦੁਬਾਰੇ ਦੁਬਾਰੇ, ਮੇਰੇ ਮੇਰਾ ਕੈਮਰਾ ਔਨ ਕੋਣੀ।
ਹਾਂ,
ਇੱਕ ਇੱਕ ਕਰ।
ਐਕਸ਼ਨ। ਆਹਾ ਹਾ ਹਾ ਹਾ, ਵਾਹ ਭਾਈ ਵਾਹ।
ਚੱਕ।
ਇਹਨੂੰ ਕਹਿੰਦੇ ਦੋ ਦੋ ਮੰਡੇ ਤੇ ਬੱਕਰਾ ਆਇਆ, ਇੱਕ ਦੀ ਰਾਜੂ ਦੇ।
ਸ਼ਾਬਾਸ਼ ਸੂਰਮਾ, ਚੱਲ। ਹਾਂ, ਵਧੀਆ।